ਜਿਹੜੀ ਸ਼ਤਾਬਦੀ ਆ ਰਹੀ ਆ ਮੈਂ ਉਹਨਾਂ ਨੂੰ ਸੁਝਾਅ ਦਿੰਦਾ ਹਾਂ ਕਿ ਸਰਕਾਰ ਜਿਹੜੀ ਆ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਨਾਲ ਸਹਿਯੋਗ ਨਾਲ ਮਨਾਵੇ ਸਿੱਖ ਰਵੈਤਾਂ ਕੀ ਆ ਸਿੱਖ ਟ੍ਰੈਡੀਸ਼ਨਾਂ ਕੀ ਆ ਕਿਸ ਤਰੀਕੇ ਦੇ ਨਾਲ ਇਹ ਸਾਰੇ ਧਾਰਮਿਕ ਪ੍ਰੋਗਰਾਮ ਗੁਨੇ ਹੁੰਦੇ ਆ ਇਹਦੇ ਲਈ ਕਿਉਂਕਿ ਜਿਹੜੀ ਸਾਡੀ ਨੁਮੈਂਦਾ ਜਮਾਤ ਆ ਸਿੱਖਾਂ ਦੀ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆ ਕਾਉ ਦੀ ਸਲਾਹ ਕਿਉਂਕਿ ਪਹਿਲਾਂ ਵੀ ਸ਼ਤਾਬਦੀਆਂ ਮਨਾਇਆਂ ਗਈਆਂ ਤੇ ਸਰਕਾਰਾਂ ਜਿਹੜੀਆਂ ਸੀ ਸੈਂਟਰ ਸਰਕਾਰ ਨੇ 550 ਸਾਲਾ ਗੁਰੂ ਨਾਨਕ ਸਾਹਿਬ ਦਾ ਜਦੋਂ ਮਨਾਇਆ ਵਾ ਪ੍ਰਕਾਸ਼ ਹਿੜਾਣਾ ਉਦੋਂ ਸ਼ਰੂਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਨਾਲ ਪੂਰਾ ਸਹਿਯੋਗ ਕੀਤਾ ਗਿਆ ਚਮਕੌਰ ਸਾਗ ਦੇ ਲਾਗੇ ਇੱਕ ਗੱਤਾ ਫੈਕਟਰੀ ਲੱਗ ਰਹੀ ਮੈਂ ਉਹਨਾਂ ਦੇ ਸਾਹਮਣੇ ਰੱਖਿਆ ਸੀ ਕਿ ਚਮਕੌਰ ਸਾਹਿਬ ਤੇ ਬਾਰੇ ਜੋ ਕਿ ਅੱਲਾ ਯਾਰਖਾ ਕਹਿੰਦਾ ਹਿੰਦੂ ਵਿੱਚ ਇੱਕ ਹੀ ਤੀਰਥ ਹੈ ਯਾਤਰਾ ਕੇ ਲਈਏ ਕਟਾਏ ਬਾਪ ਨੇ بیٹے ਜਾਂ ਖੁਦਾ ਕੇ ਲਈਏ ਉਹ ਪੂਰਾ ਇਲਾਕਾ ਜਿਹੜਾ ਉਹਦਾ ਵਿਰੋਧ ਕਰ ਰਿਹਾ ਉਹ ਸੰਗਤ ਦੀਆਂ ਭਾਵਨਾਵਾਂ ਦੀ ਕਦਰ ਕਰਦੇ ਆ ਇਹੋ ਜਿਹੜੇ ਪ੍ਰਦੂਸ਼ਣ ਕਰੇ ਉਹ ਨਹੀਂ ਲੱਗਣੀ ਚਾਹੀਦੀ ਧਰਮ ਪਰਵਰਤਨ ਦੇ ਮੁੱਦੇ ਤੇ ਰਾਜਪਾਲ ਸਾਹਿਬ ਨੇ ਗੱਲਬਾਤ ਕੀਤੀ ਧਰਮ ਤੇ ਵੇਖੋ ਇਹ ਕਦੀ ਪਰਵਰਤਨ ਨਹੀਂ ਹੁੰਦਾ ਧਰਮ ਤੇ ਆਦ ਸੱਚ ਦੁਗਾਤ ਸੱਚ ਜਾਂ ਫਿਰ ਡਰ ਇਹਦੇ ਨਾਲ ਧਰਮ ਜਿਹੜਾ ਹੀ ਉਹ ਬਦਲਿਆ ਜਾਂਦਾ ਹੁਣ ਲਾਲਚ ਕਿਉਂਕਿ ਸਟੇਟ ਦਾ ਉਦਾਂ ਤੇ ਹੈ ਨਹੀਂ ਔਰੰਗਜ਼ੇਬ ਤੇ ਕਤਾਨਾ ਸਾਹਤ ਉਦਾਂ ਦਾ ਤੇ ਹੈ ਨਹੀਂ ਹੁਣ ਕੀ ਆ ਵੀ ਹੁਣ ਜਿਵੇਂ ਉਹ ਝੂਠੀਆਂ ਕਰਾ ਮਾਤਾ ਉਹ ਵੀ ਇੱਕ ਡਾਰੀ ਆ ਉਹ ਚ ਲੋਕ ਬਰਗਲਾਏ ਜਾਂਦੇ ਆ ਫੇਰ ਲਾਲਚ ਦੀ ਵੀ ਗੱਲ ਕਿਤੇ ਨਾ ਕਿਤੇ ਸਾਹਮਣੇ ਆਉਲੀ ਉਹ ਚੀਜ਼ ਗਲਤ ਆ ਪਾਤਸ਼ਾਹ ਦੀ ਸ਼ਹੀਦੀ ਨੂੰ ਯਾਦ ਕਰਨਾ ਸਿੱਖਾਂ ਤੇ ਵੱਡੀ ਗਿਣਤੀ ਜਉਣਾ ਹੀ ਹੋਣਾ ਪਰ ਸਾਡੇ ਹਿੰਦੂ ਵੀਰਾਂ ਨੇ ਵੀ ਹੋਣਾ ਕਿਉਂਕਿ ਉਹਨਾਂ ਨੂੰ ਇਸ ਗੱਲ ਦਾ ਅਹਿਸਾਸ ਹੈਗਾ ਵਾ ਕਿ ਗੁਰੂ ਸਾਹਿਬ ਨੇ ਤਿਲਕ ਜੰਜੂ ਦੀ ਰਾਖੀ ਲਈ ਸ਼ਹਾਦਤ ਦਿੱਤੀ ਆ ਜਦੋਂ ਅਸੀਂ ਸਾਰੇ ਭਾਈਚਾਰਿਆਂ ਨੇ ਇੱਥੇ ਇਕੱਠੇ ਹੋਣਾ ਮੰਗੇ ਉਹ ਰਾਹ ਤੇ ਵਧਾਈ ਚਾਹੀਦਾ ਨਾ ਤਾਂ ਉਹ ਇਹ ਤਾਂ ਪ੍ਰਸ਼ਾਸਨ ਦਾ ਕੰਮ ਆ ਇਹਨੂੰ ਜਲਦੀ ਤੋਂ ਜਲਦੀ ਠੀਕ ਕਰਦੇ। ਕੋ ਗਵਰਨਰ ਸਾਹਿਬ ਆਦਾਸੀ ਇੱਥੇ ਸੱਚੇ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਪਾਵਨ ਤਖਤ ਤਖਤ ਸ੍ਰੀ ਕੇਸਗੜ ਸਾਹਿਬ ਵਿਖੇ ਨਾ ਸਮਸਤ ਕੋਣ ਤੇ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦੇ ਪਾਵਨ ਸਥਾਨ ਗੁਰਦੁਆਰਾ ਸ੍ਰੀ ਸ਼ੀਸ਼ਗੰਜ ਸਾਹਿਬ ਵਿਖੇ ਨਾ ਸਮਸਤ ਕੋਣ ਤੋਂ ਬੜੇ ਚੰਗੇ ਬੋਲ ਦੇ ਵਿੱਚ ਗੱਲਬਾਤ ਆਈਆਂ। ਉਹਦੇ ਵਿੱਚ ਜਿਵੇਂ ਸ਼ਤਾਬਦੀ ਆ ਰਹੀ ਆ 350 ਸਾਲਾਂ ਤੇ 350 ਸਾਲਾਂ ਸ਼ਤਾਬਦੀ ਨੂੰ ਪੂਰੇ ਦੇਸ਼ ਦੇ ਵਿੱਚ ਔਰ ਸਾਰੇ ਸੰਸਾਰ ਦੇ ਵਿੱਚ ਚੰਗੇ ਤਰੀਕੇ ਨਾਲ ਮਨਾਇਆ ਜਾਵੇ ਜੋ ਗੁਰੂ ਤੇਗ ਬਹਾਦਰ ਪਾਤਸ਼ਾਹ ਦਾ ਸਿਧਾਂਤ ਹੈਗਾ ਵਾ ਮਨੁੱਖੀ ਅਧਿਕਾਰਾਂ ਦੀ ਗੱਲ ਪਰਧਾਰਮਿਕ ਆਜ਼ਾਦੀ ਤੇ ਤਿਲਕ ਜੰਝੂ ਰਾਖਾ ਪ੍ਰਵਤਾ ਕਾ ਤੀਨੋ ਵੱਡੋ ਕਲੂਮੈ ਸਾਕਾ ਧਰਮ ਹੇਤ ਸਾਕਾ ਜਨ ਕੀ ਆਸੀਸ ਦਿਆਂ ਪਰ ਸਿਰ ਨੰਦਿਆਂ ਜੋ ਗੁਰੂ ਪਾਤਸ਼ਾਹ ਨੇ ਧਾਰਮਿਕ ਆਜ਼ਾਦੀ ਦੇ ਸਿਧਾਂਤਾਂ ਨੂੰ ਦੁਨੀਆਂ ਦੇ ਵਿੱਚ ਬਰਕਰਾਰ ਕਰਵਾਉਂਦਿਆਂ ਤਿਲਕ ਤੇ ਜੰਝੂ ਦੀ ਰਾਖੀ ਦੀ ਸ਼ਹਦ ਦਿੱਤੀ ਉਹ ਰਾਜਪਾਲ ਸਾਹਿਬ ਨੇ ਚੰਗੀ ਗੱਲ ਬਾਤ ਕੀਤੀ ਵੀ ਮੈਂ ਪਹਿਲਾਂ ਵੀ ਇੱਥੇ ਸੱਚੇ ਪਾਤਸ਼ਾਹ ਨੂੰ ਨਮਸਤਕ ਹਾਂ ਤੇ ਜਿਹੜੀ ਸ਼ਤਾਬਦੀ ਆ ਰਹੀ ਆ ਮੈਂ ਉਹਨਾਂ ਨੂੰ ਸੁਝਾਅ ਦਿੰਦਾ ਹਾਂ ਕਿ ਸਰਕਾਰ ਜਿਹੜੀ ਆ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਨਾਲ ਸਹਿਯੋਗ ਨਾਲ ਮਨਾਵੇ ਕਿਉਂਕਿ ਪਿਛਲੇ ਦਿਨੀ ਇੱਕ ਬੜੀ ਹਾਸੋਈ ਨੀਂ ਦੀ ਗੱਲ ਹੋਈ ਸੀ ਕਿ ਸਰਕਾਰ ਨੇ ਇੱਕ ਇਸ਼ਤਿਹਾਰ ਜਾਰੀ ਕੀਤਾ ਸ਼ਤਾਬਦੀ ਦੇ ਸੁਝਾਅ ਲੈਣ ਦਾ ਜਮੋਰ ਬਾਅਦ ਵਿੱਚ ਉਹ ਫੋਟੋ ਦੇ ਉੱਤੇ ਉਹਨਾਂ ਨੂੰ ਸਪਸ਼ਟੀ ਕਰ ਦੇਣਾ ਪਿਆ ਤੋਂ ਸੇਖ ਰਵੈਤਾ ਕੀ ਆ ਸਿੱਖ ਟ੍ਰੈਡੀਸ਼ਨਾਂ ਕੀ ਆ ਕਿਸ ਤਰੀਕੇ ਦੇ ਨਾਲ ਇਹ ਸਾਰੇ ਧਾਰਮਿਕ ਪ੍ਰੋਗਰਾਮ ਹੋਣੇ ਹੁੰਦੇ ਆ ਇਹਦੇ ਲਈ ਕਿਉਂਕਿ ਜਿਹੜੀ ਸਾਡੀ ਨੁਮਾਇੰਦਾ ਜਮਾਤ ਆ ਸਿੱਖਾ ਦੀ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਕਾਉ ਦੀ ਸਲਾਹ ਕਿਉਂਕਿ ਪਹਿਲਾਂ ਵੀ ਸ਼ਤਾਬਦੀਆਂ ਮਨਾਇਆਂ ਗਈਆਂ ਤੇ ਸਰਕਾਰਾਂ ਜਿਹੜੀਆਂ ਅਸੀਂ ਸੈਂਟਰ ਸਰਕਾਰ ਨੇ 550 ਸਾਲਾ ਗੁਰੂ ਨਾਨਕ ਸਾਹਿਬ ਦਾ ਜਦੋਂ ਮਨਾਇਆ ਵਾ ਪ੍ਰਕਾਸ਼ ਦਿਹਾੜਾ ਤੇ ਉਦੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਨਾਲ ਪੂਰਾ ਸਹਿਯੋਗ ਕੀਤਾ ਗਿਆ ਹੈ। ਤੋਂ ਹੁਣ ਪੰਜਾਬ ਸਰਕਾਰ ਨੂੰ ਵੀ ਜਿ ਸ਼ਤਾਬਦੀ ਤੇ ਪਹਿਲੀ ਗੱਲ ਤੇ ਚੰਗੀ ਤਰ੍ਹਾਂ ਮਨਾਉਣੀ ਚਾਹੀਦੀ ਆ। ਉੱਪਰ ਸਰਕਾਰ ਨੂੰ ਵੀ ਪਰ ਇਹਦੇ ਵਿੱਚ ਜੋ ਸਿੱਖਾਂ ਦੇ ਨੁਮਾਇੰਦੇ ਜਮਾਦਾਰ ਸ਼ੁਰੂਬਨੇ ਕੋਲ ਦੁਆਰਾ ਪ੍ਰਬੰਧਕ ਕਮੇਟੀ ਉਹਦਾ ਸਹਿਯੋਗ ਲੈਣਾ ਚਾਹੀਦਾ ਉਹਦੀ ਸਲਾਹ ਵੀ ਲੈਣੀ ਚਾਹੀਦੀ ਕਿਉਂਕਿ ਉਹ ਉਹ ਹੀ ਦੱਸ ਸਕਦੇ ਮਰਿਆਦਾ ਕੀ ਹੈ ਦੂਜੀ ਗੱਲ ਹੋਈ ਹੀ ਕਿ ਚਮਕੌਰ ਸਾਹਿਬ ਦੇ ਲਾਗੇ ਇੱਕ ਗੱਤਾ ਫੈਕਟਰੀ ਲੱਗ ਰਹੀ ਮੈਂ ਉਹਨਾਂ ਦੇ ਸਾਹਮਣੇ ਰੱਖਿਆ ਹੈ ਕਿ ਚਮਕੌਰ ਸਾਹਿਬ ਦੇ ਬਾਰੇ ਜੋ ਕਿ ਅੱਲਾ ਯਾਰਖਾ ਕਹਿੰਦਾ ਹਿੰਦੂ ਮੇ ਇੱਕ ਹੀ ਤੀਰਥ ਹੈ ਯਾਤਰਾ ਲਈ ਕਟਾਏ ਬਾਪ ਨੇ بیٹے ਜਨ ਖੁਦਾ ਕੇ ਦਿੱਤੇ ਉਹ ਪੂਰਾ ਇਲਾਕਾ ਜਿਹੜਾ ਉਹਦਾ ਵਿਰੋਧ ਕਰ ਰਿਹਾ ਉਹ ਸੰਗਤਤ ਦੀਆਂ ਭਾਵਨਾਵਾਂ ਦੀ ਕਦਰ ਕਰਦੇ ਆ ਇਹੋ ਜਿਹੜੇ ਪ੍ਰਦੂਸ਼ਣ ਕਰੇ ਉਹ ਨਹੀਂ ਲੱਗਣੀ ਚਾਹੀਦੀ ਤੇ ਪਾਣੀ ਖਰਾਬ ਹੁੰਦਾ ਆਪਾਂ ਸਾਰੇ ਜਾਣਦੇ ਆਂ ਵੀ ਪੰਜਾਬ ਦਾ ਪੌਣ ਪਾਣੀ ਬੜਾ ਚੰਗਾ ਵਾ ਤੇ ਪੰਜਾਬ ਦਾ ਪੌਣ ਪਾਣੀ ਚੰਗਾ ਰਹਿਣਾ ਚਾਹੀਦਾ ਸਾਫ ਸੁਥਰਾ ਰਹਿਣਾ ਚਾਹੀਦਾ ਇਹਦੇ ਲਈ ਉਹਨਾਂ ਨਾਲ ਗੱਲਬਾਤ ਕੀਤੀ ਉਹਨਾਂ ਨੇ ਚੰਗੀ ਤਰ੍ਹਾਂ ਸੁਨੇਆ ਤੇ ਜੀ ਗੱਲ ਮੱਤੇਵਾੜੇ ਦੀ ਵੀ ਮੈਂ ਕੀਤੀ ਸੀ ਵੀ ਉੱਥੇ ਬਹੁਤ ਸਾਰੇ ਗਰੀਬ ਦਲਤ ਪਰਿਵਾਰ ਸੜੀਆਂ ਤੋਂ ਰਹਿ ਰਹੇ ਆ ਤੇ ਉਹ ਜਿਹੜੇ ਪਰਿਵਾਰ ਉੱਥੇ ਰਹਿ ਰਹੇ ਆ ਉਹਨਾਂ ਨੂੰ ਤਾਂ ਜਾਣਨਾ ਨਹੀਂ ਚਾਹੀਦਾ ਵੀ ਤੁਸੀਂ ਸਰਕਾਰ ਨਾਲ ਗੱਲਬਾਤ ਕਰੋ ਕਿੱਥੇ ਜਾਣ ਕਿਉਂਕਿ ਪੰਜਾਬ ਦੇ ਬਾਰੇ ਤੇ ਇਹੋ ਕਿਹਾ ਜਾਂਦਾ ਨਾ ਵੀ ਜਿਹਨੂੰ ਕਿਤੇ ਠਾਰ ਨਹੀਂ ਮਿਲਦੀ ਉਹਨੂੰ ਪੰਜਾਬ ਚ ਸਾਰਾ ਮਤਲਬ ਇੱਥੇ ਲੋਕ ਸਹਿਯੋਗ ਕਰਦੇ ਆ ਤੇ ਜਿਹੜੇ ਸਦੀਆਂ ਤੋਂ ਇੱਥੇ ਰਹਿ ਰਹੇ ਆ ਮੱਤੇਵਾੜੇ ਦੀ ਗੱਲ ਆਪਾਂ ਉਹਨਾਂ ਨਾਲ ਕੀਤੀ ਔਰ ਉਹਨਾਂ ਨੇ ਸੁਣੀ ਚੌਥੀ ਗੱਲ ਬੜੀ ਜ਼ਰੂਰੀ ਹੀ ਅੱਜ ਇੰਡੀਅਨ ਐਕਸਪ੍ਰੈਸ ਦੇ ਵਿੱਚ ਰਿਪੋਰਟ ਵੀ ਲੱਗੀ ਹੋਈ ਆ ਪਿਛਲੇ 7 ਮਹੀਨਿਆਂ ਦੇ ਵਿੱਚ 19 ਮੁਕਾਬਲੇ ਹੋਏ ਆ ਔਰ ਹਰ ਮੁਕਾਬਲੇ ਦੀ ਇੱਕੋ ਹੀ ਕਹਾਣੀ ਆ ਤੇ ਆਪਾਂ ਹਥਿਆਰ ਰਿਕਵਰ ਕਰਨ ਗਏ ਗੋਲੀ ਚੱਲ ਗਈ ਇਹ ਜਿਹੜਾ ਲੋਕਾਂ ਦੇ ਵਿੱਚ ਇਹਦਾ ਪ੍ਰਭਾਵ ਚੰਗਾ ਨਹੀਂ ਜਾਣਾ ਚਾਹੀਦਾ ਤੇ ਕੋਰਟ ਆ ਅਦਾਲਤਾਂ ਵਾਂ ਸਾਰੇ ਫੈਸਲੇ ਕਰਨ ਨੂੰ ਉਹ ਜਦੋਂ ਬਣੇ ਆ ਤੇ ਸਜ਼ਾ ਕੋਰਟ ਅਦਾਲਤ ਹੀ ਦਵੇ ਕਿਸੇ ਨੂੰ ਵੀ ਕਿਸੇ ਦੀ ਇੰਦਾ ਭਾਵੇਂ ਕਿ ਜੋ ਪਿੱਛੇ ਹੋਇਆ ਅੰਮੋਰ ਦੇ ਵਿੱਚ ਜੋ ਸਾਡੇ ਇੱਕ ਭਰਾ ਦਾ ਕਤਲ ਹੋਇਆ ਬਹੁਤ ਮੰਦਭਾਗ ਨਹੀਂ ਹੋਣਾ ਚਾਹੀਦਾ ਔਰ ਲਾਅ ਨ ਆਰਡਰ ਜਿਹੜਾ ਉਹ ਸਰਕਾਰ ਲਿਖੇ ਨਾ ਅੰਮ੍ਰਿਤਸਰ ਦੇ ਵਿੱਚ ਇੱਕ ਸਾਬਕਾ ਅਕਾਲੀ ਸਰਪੰਚ ਨੂੰ ਮਾਰਿਆ ਗਿਆ। ਔਰ ਅਜੇ ਤੱਕ ਉਹ ਦੇ ਜਦ ਤੱਕ ਮੈਨੂੰ ਜਾਣਕਾਰੀ ਹੀ ਆ ਵੀ ਕਾਤਲ ਪੜਿਆ ਨਹੀਂ ਗਿਆ ਭਾਵੇਂ ਉਹ ਗਵੰਡੀਆ। ਲਾਅ ਐਂਡ ਆਰਡਰ ਨੂੰ ਰੱਖਣਾ ਸਰਕਾਰ ਦਾ ਕੰਮ ਆ। ਪਰ ਨਾਲ ਦੀ ਨਾਲ ਜਿਹੜੇ ਪਿਛਲੇ 7 ਮਹੀਨਿਆਂ ਦੇ ਵਿੱਚ 19 ਮੁਕਾਬਲੇ ਹੋਏ ਆ ਦੋ ਮੁੰਡੇ ਹੁਣ ਉੱਥੇ ਉਹਨਾਂ ਦੇ ਪਰਿਵਾਰ ਜਿਵੇਂ ਕਹਿ ਰਿਹਾ ਸੱਚ ਕੀ ਝੂਠ ਕੀ ਸਾਨੂੰ ਨਹੀਂ ਪਤਾ। ਇਹ ਚੀਜ਼ਾਂ ਨਹੀਂ ਹੋਣੀਆਂ ਚਾਹੀਦੀਆਂ। ਪੰਜਾਬ ਇਵੇਂ ਦਾ ਨਹੀਂ ਆ। ਪੰਜਾਬ ਦੇ ਵਿੱਚ ਦੇ ਗੁਰੂ ਸਾਹਿਬ ਦਾ ਫਲਸਫਾ ਹੈਗਾ ਸਭ ਕੋ ਮੀਤ ਹਮ ਆਪਣਕੀ ਨਾ ਹਮ ਸਭ ਨਾ ਕੇ ਸਾਡੇ ਜਿਹੜੇ ਇਦਾਂ ਨਜਾਇਜ਼ ਕਤਲ ਵੀ ਹੋ ਰਿਆ ਜਿਵੇਂ ਮੋਰ ਦੇ ਵਿੱਚ ਸਾਡੇ ਕਿਸੇ ਦੂਵੀਰ ਦਾ ਹੋਇਆ ਜਿਹੜਾ ਬੜਾ ਪੰਜਾਬ ਦਾ ਪ੍ਰਸਿੱਧ ਇੱਕ ਟੇਲਰ ਹੀ ਬਹੁਤ ਮੰਨਤ ਭਾਗਾ ਉਹ ਜੋ ਵੀ ਅਸਲੀ ਬੰਦੇ ਸਾਹਮਣੇ ਆਉਣੇ ਚਾਹੀਦੇ ਆ ਪਰ ਦੇਵੇਂ 7 ਮਹੀਨਿਆਂ ਦੇ ਵਿੱਚ ਉਹ ਗੱਲਾਂ ਬਾਤਾਂ ਪਿੱਛੇ ਹੋਈਆਂ ਉੰਨੀ ਇਦਾਂ ਹੋ ਗਿਆ ਮੈਂ ਜਦੋਂ ਪਿੱਛਾ ਜਾਣਾਂ ਤੇ ਲੋਕ ਥੋੜਾ ਸਹਿਮੇ ਹੁੰਦੇ ਆ ਉਹ ਵੀ ਉਹਨਾਂ ਨਾਲ ਮੈਂ ਗੱਲਬਾਤ ਕੀਤੀ ਔਰ ਉਹਨਾਂ ਚੰਗੇ ਮੌਲਿਕ ਸੁਣੀ ਆ ਤੇ ਧਰਮ ਪਰਿਵਰਤਨ ਦੇ ਮੁੱਦੇ ਤੇ ਰਾਜਪਾਲ ਸਾਹਿਬ ਨੇ ਗੱਲਬਾਤ ਕੀਤੀ ਧਰਮ ਤੇ ਵੇਖੋ ਇਹ ਕਦੀ ਪਰਿਵਰਤਨ ਨਹੀਂ ਹੁੰਦਾ ਧਰਮ ਤੇ ਆਦ ਸੱਚ ਤੁਗਾਦ ਸੱਚ ਪਰ ਜਿਵੇਂ ਪਿਛੇ ਜੇ ਲਖਨਊ ਦੇ ਵਿੱਚ ਵਾਲੇ ਦਵਾਲੇ ਗੱਲਾਂ ਆ ਮੈਂ ਲਖਨਊ ਜਾ ਕੇ ਆਇਆ ਕਾਫੀ ਗਿਣਤੀ ਦੇ ਵਿੱਚ ਤੋਂ ਵੋਟਰ ਲਿਸਟਾਂ ਦੇ ਤੋਂ ਨਿਕਲੀਆਂ ਤੇ ਕੁਛ ਨਾ ਕੁਛ ਤੇ ਹੋ ਰਿਹਾ ਪਰ ਇਕੱਲੇ ਸੇਖ ਹੀ ਨਹੀਂ ਆ ਹੋਰ ਵੀ ਲੋਕ ਜਾ ਰਹੇ ਉਹਦੇ ਲਈ ਮਤਲਬ ਇਹੋ ਗੱਲ ਹੋਈ ਕਿ ਆਪਾਂ ਨੂੰ ਪ੍ਰੇਰਣਾ ਤੇ ਇਹੋ ਜਿਹਾ ਇੱਕ ਮਾਹੌਲ ਤਿਆਰ ਕਰਨਾ ਚਾਹੀਦਾ ਵੀ ਐਵੇਂ ਦਾ ਕੁਝ ਵੀ ਨਾ ਹੋਵੇ ਪੰਜਾਬ ਪੰਜਾਬ ਆ ਇਹਨੂੰ ਪੰਜਾਬ ਵਾਂਗ ਹੀ ਲੈਣਾ ਚਾਹੀਦਾ ਧਰਮ ਬ੍ਰਾਤਨ ਕੀਤੇ ਕਿਤੇ ਨਾ ਕਿਤੇ ਵੱਡਾ ਮੁੱਦਾ ਨਹੀਂ ਹੈ ਜਿੱਦੋਂ ਨਾਲ ਚਿੰਤਾ ਜਿਤਾਈ ਹੈ ਤੁਸੀਂ ਵੀ ਚਿੰਤਾ ਜਿਤਾਈ ਹੈ ਇਹਨੂੰ ਲੈ ਕੇ ਕਿੱਦਾਂ ਦੇ ਕੰਮ ਕੀਤੇ ਜਾਣਗੇ ਤਾਂ ਕਿ ਧਰਮ ਬ੍ਰਾਤਨ ਨਾਵੇ ਸਰਕਾਰ ਕੀ ਕਰੇ ਦੇਖੋ ਮਨੁੱਖੀ ਕੋਈ ਧਰਮ ਕਹਿੰਦਾ ਮੈਂ ਛੱਡਤਾ ਉਹ ਤੋਂ ਬਾਅਦ ਵੀ ਉਹ ਦਸਤਾਰ ਸਜਾ ਰਿਹਾ ਆਪਣਾ ਨਾਮ ਵੀ ਸਿੰਘ ਲਾ ਰਿਹਾ ਕੋਈ ਪ੍ਰੇਮ ਦੇ ਨਾਲ ਕਿਸੇ ਨੂੰ ਆਪਣੇ ਧਰਮ ਚ ਲਿਆ ਰਿਹਾ ਕੋਈ ਗੱਲ ਨਹੀਂ ਆਇਆ ਪਰ ਜਦੋਂ ਆਪ ਗੁਰੂ ਤੇਗ ਬਹਾਦਰ ਪਾਸ਼ਾ ਦੀ 350 ਸਾਲਾ ਸ਼ਤਾਬਦੀ ਮਨਾ ਰਹੇ ਹੋਈਏ ਉਹ ਵੇਲੇ ਵੀ ਲਾਲਚ ਜਾਂ ਫਿਰ ਡਰ ਇਹਦੇ ਨਾਲ ਧਰਮ ਜਿਹੜਾ ਸੀ ਉਹ ਬਦਲਿਆ ਜਾਂਦਾ ਹੁਣ ਲਾਲਚ ਕਿਉਂਕਿ ਸਟੇਟ ਦਾ ਉਦਾਂ ਤੇ ਹੈ ਨਹੀਂ ਔਰੰਗਜ਼ੇਬ ਤੇ ਇਕ ਤਾਨਾ ਸਾਹਤ ਉਦਾਂ ਦਾ ਤੇ ਹੈ ਨਹੀਂ ਹੁਣ ਕੀ ਆ ਵੀ ਹੁਣ ਜਿਵੇਂ ਉਹ ਝੂਠੀਆਂ ਕਰਾਮਾਤਾਂ ਉਹ ਵੀ ਇੱਕ ਡਰੀ ਆ ਉਹ ਚ ਲੋਕ ਬਰਗਲਾਈ ਜਾਂਦੇ ਆ ਫੇਰ ਲਾਲਚ ਦੀ ਵੀ ਗੱਲ ਕਿਤੇ ਨਾ ਕਿਤੇ ਸਾਹਮਣੇ ਆਉਂਦੀ ਉਹ ਚੀਜ਼ ਗਲਤ ਆ ਸਿੰਘ ਸਾਹਿਬ ਤੁਸੀਂ ਸ਼ਹਿਰ ਦੀ ਸਫਾਈ ਬਾਰੇ ਵੀ ਔਰ ਸਟਰੀਟ ਲੈਂਟਰ ਦੀ ਵੀ ਗੱਲ ਕੀਤੀ ਹੁੰਦਾ ਤਾਂ ਉਹ ਕੀ ਬੰਦ ਉਹ ਤੇ ਵੇਖੋ ਰਾਜਪਾਲ ਸਾਹਿਬ ਦਾ ਮਸਲਾ ਨਹੀਂ ਆ ਉਹ ਤੇ ਇਥੋਂ ਦਾ ਲੋਕਲ ਇਸ਼ੂ ਹੈ ਤਾਂ ਉਹ ਤੇ ਜਦੋਂ ਸ਼ਤਾਬ ਨਹੀਂ ਆ ਰਹੀ ਆ ਤੇ ਸਾਰੇ ਸ਼ਹਿਰ ਵਾਸੀਆਂ ਦਾ ਵੀ ਫਰਜ ਬਣਦਾ ਇਥੋਂ ਦੀ ਨਗਰ ਨਿਗਮ ਦਾ ਬਣਦਾ ਇਥੋਂ ਦੇ ਸਾਰੇ ਪ੍ਰਸ਼ਾਸਨ ਦਾ ਬਣਦਾ ਆਨੰਦਪੁਰ ਸਾਹਿਬ ਆ ਆਨੰਦਪੁਰ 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 ਸਾਹਿਬ ਦੇਖਣਾ ਚਾਹੀਦਾ ਮੈਂ ਕੱਲ ਆ ਜਦੋਂ ਪੁਲ ਦੇ ਉੱਤੋਂ ਦੀ ਆ ਰਿਆਂ ਤੇ ਮੈਂ ਨੋਟ ਕੀਤਾ ਵੀ ਘੱਟੋ ਘੱਟ ਸਾਨੂੰ 5 ਮਿੰਟ ਲੱਗੇ ਉਹ ਪੁਲ ਪੂਰਾ ਪਾਰ ਕਰਨ ਦੇ ਆ ਉਹ ਪੁਲ ਦੇ ਉੱਤੇ ਇੰਨੇ ਲੰਬੇ ਨੰਨੇ ਡੁੱਗੇ ਖੜੇ ਆ ਉਹ ਯਾਰ ਇਹ ਪੁਲ ਜਿਹੜਾ ਵਾ ਮਾਝੇ ਨੂੰ ਜੋੜਦਾ ਦਵਾਬੇ ਨੂੰ ਜੋੜਦਾ ਮਾਲਵੇ ਨੂੰ ਜੋੜਦਾ ਸਤਲੁਜ ਨਾਲ ਇਹ ਤੇ ਘੱਟੋ ਘੱਟ ਜਦੋਂ ਨਿਸ਼ਤਾਬ ਦੀ ਆ ਰਹੀ ਆ ਭਾਵੇਂ ਗੱਲ ਛੋਟੀ ਦੀ ਸਰਕਾਰ ਲਈ ਕੀ ਮਸਲਾ ਫਿਰ ਉਹ ਸੜਕ ਦਾ ਮੈਂ ਫਿਰ ਗੱਲ ਕਰਦਾ ਉਹ ਬਾਬਾ ਜੀ ਲੱਗੇ ਕਾਰਸੇ ਵਾਲੇ ਮਹਾਂਪੁਰਸ਼ ਕਿਲਾ ਆਨੰਦਗੜ੍ਹ ਵਾਲੇ ਉਹਦੇ 'ਚ ਸਰਕਾਰ ਨੂੰ ਉਹਨਾਂ ਨਾਲ ਗੱਲਬਾਤ ਕਰਕੇ ਸ਼ਤਾਬਦੀ ਤੱਕ ਇਹਨੂੰ ਸੜਕ ਨੂੰ ਵਧੀਆ ਬਣਾ ਦੇਣਾ ਚਾਹੀਦਾ ਤਾਂ ਕਿ ਜਿਹੜੀ ਸੰਗਤ ਆਉਣੀ ਇੱਥੇ ਵੱਡੀ ਗਿਣਤੀ ਕਿਉਂਕਿ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਸ਼ਹੀਦੀ ਨੂੰ ਯਾਦ ਕਰਨ ਸਿੱਖਾਂ ਤੇ ਵੱਡੀ ਗਿਣਤੀ ਜਉਣਾ ਹੀ ਹੋਣਾ ਪਰ ਸਾਡੇ Hindu ਵੀਰਾਂ ਨੇ ਵੀ ਆਉਣਾ ਕਿਉਂਕਿ ਉਹਨਾਂ ਨੂੰ ਇਸ ਗੱਲ ਦਾ ਅਹਿਸਾਸ ਹੈਗਾ ਵਾ ਕਿ ਗੁਰੂ ਸਾਹਿਬ ਨੇ ਤਿਲਕ ਜੰਜੂ ਦੀ ਰਾਖੀ ਲਈ ਸ਼ਹਾਦਤ ਦਿੱਤੀ ਆ ਜਦੋਂ ਅਸੀਂ ਸਾਰੇ ਭਾਈਚਾਰਿਆਂ ਨੇ ਇੱਥੇ ਇਕੱਠੇ ਹੋਣਾ ਵਾ ਤੇ ਉਹ ਰਾਹ ਤੇ ਵਧੀਆ ਹੀ ਚਾਹੀਦਾ ਨਾ ਤਾਂ ਉਹ ਇਹ ਤਾਂ ਪ੍ਰਸ਼ਾਸਨ ਦਾ ਕੰਮ ਆ ਇਹਨੂੰ ਜਲਦੀ ਤੋਂ ਜਲਦੀ ਠੀਕ ਕਰੇ ਸਿੰਘ ਸਾਹਿਬ ਜੀ ਇੱਕ ਬੇਅਦਬੀਆਂ ਨੂੰ ਲੈ ਕੇ ਵਿਧਾਨ ਸਭਾ ਦੇ ਬੈਲੂਮ ਦੇ ਵਿੱਚ ਜਿਹੜਾ ਸੋਲ ਕੀਤੀ ਜਾ ਰਹੀ ਹੈ ਉਹਦੇ ਬਾਰੇ ਤੁਸੀਂ ਕੀ ਸੋਚਦੇ ਹੋ ਤੇ ਇਸ ਤਰ੍ਹਾਂ ਦਾ ਕਾਨੂੰਨ ਤੁਹਾਨੂੰ ਲੱਗਦਾ ਹੈ ਕਿ ਧਰਮ ਪਰਿਵਰਤਨ ਦੇ ਉੱਪਰ ਵੀ ਬਨਾਉਣ ਦੀ ਲੋੜ ਹੈ ਸਮੇਂ ਦੀ ਬਣਾ ਦੇਣਾ ਚਾਹੀਦਾ ਧਰਮ ਪਰਿਵਰਤਨ ਤੇ ਵੀ ਜੇ ਕੋਈ ਲਾਲਚ ਜਾਂ ਡਰ ਦੇ ਨਾਲ ਕਰਾਉਂਦਾ ਮਰਜ਼ੀ ਨਾਲ ਕੁਝ ਵੀ ਹੋਵੇ ਉਹ ਤਾਂ ਕੌਣ ਕੇ ਇਹਨੂੰ ਰੋਕ ਸਕਦਾ ਕੋਈ ਗੱਲ ਨਹੀਂ ਰਾਈਟ ਪਰ ਜਿਹੜਾ ਲਾਲਚ ਆ ਜਾਂ ਡਰ ਆ ਉਹਦੀ ਗੱਲ ਜਿਹੜਾ ਬੇਅਦਬੀਆਂ ਦੀ ਗੱਲ ਮੈਂ ਰਾਜਪਾਲ ਸਾਹਿਬ ਨਾਲ ਗੱਲ ਕੀਤੀ ਸੀ ਵੀ ਗੁਰੂ ਗ੍ਰੰਥ ਸਾਹਿਬ ਨੂੰ ਅਸੀਂ ਜਾਗਤ ਜੋਤ ਗੁਰੂ ਮੰਨਦੇ ਹਾਂ ਧਰਮ ਗ੍ਰੰਥ ਸਾਰੇ ਸਤਕਾਰਯੋਗ ਆ ਦੁਨੀਆ ਦੇ ਸਾਰਿਆਂ ਦਾ ਸਤਕਾਰ ਹੋਣਾ ਚਾਹੀਦਾ ਸਾਨੂੰ ਸਾਰਿਆਂ ਦੇ ਧਰਮ ਗ੍ਰੰਥਾਂ ਦਾ ਮਾਣ ਅਦਬ ਰੱਖਣਾ ਚਾਹੀਦਾ ਪਰ ਕਿਉਂਕਿ ਸਿੱਖ ਗੁਰੂ ਗ੍ਰੰਥ ਸਾਹਿਬ ਨੂੰ ਗੁਰੂ ਮੰਨਦੇ ਆ ਇਸ ਕਰਕੇ ਦੁਨੀਆ ਦੇ ਹੋਰ ਕਿਸੇ ਧਰਮ ਗ੍ਰੰਥ ਨੂੰ ਗੁਰੂ ਦਾ ਦਰਜਾ ਨਹੀਂ ਆ ਜਦੋਂ ਗੁਰੂ ਦਾ ਦਰਜਾ ਵਾ ਤੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਸਬੰਧ ਚ ਵਿਸ਼ੇਸ਼ ਕਾਨੂੰਨ ਬਣਨਾ ਚਾਹੀਦਾ ਸਖਤ ਸਜ਼ਾਾਂ ਹੋਣੀਆਂ ਚਾਹੀਦੀਆਂ ਔਰ ਪਰ ਉਹਦੇ ਵਿੱਚ ਮੈਂ ਇੱਕ ਹੋਰ ਵੀ ਗੱਲ ਕੀਤੀ ਸੀ ਵੀ ਇਹਦੇ ਵੀ ਆਪਾਂ ਨੂੰ ਜਿੰਨਾ ਆਪਾਂ ਅਗੇ ਲਮਕਾਤਾ ਮਸਲਾ ਇਹਦੇ ਲਈ ਆਪਾਂ ਨੂੰ ਛੇਤੀ ਕਰਨੀ ਚਾਹੀਦੀ ਤਾਂ ਕਿ ਦੇਖੋ ਗੱਲ ਕੀ ਹੁੰਦੀ ਵੀ ਬਿਆਦਵੀ ਕਰਕੇ ਬੰਦਾ ਦੋ ਮਹੀਨਿਆਂ ਬਾਅਦ ਬਾਹਰ ਆ ਜਾਂਦਾ ਫਿਰ ਅਗਲੇ ਨੇ ਹੌਸਲੇ ਵਾਦੇ ਵੀ ਹੁੰਦਾ ਤੇ ਕੁਛ ਵੀ ਨਹੀਂ ਆ ਜੇ ਸਖਤ ਕਾਨੂੰਨ ਹੋਊਗਾ ਹਾਂ ਮੈਂ ਨਾਲੇ ਗਲ ਦਰੌਣਾ ਵੀ ਸਿੱਖਾ ਨੂੰ ਗੁਰਦੁਆਰਿਆਂ 'ਚ ਪਹਿਰੇਦਾਰੀ ਕਰਨੀ ਚਾਹੀਦੀ ਉਹ ਸਾਡਾ ਫਰਜ਼ ਆ ਸਰਕਾਰ ਨੇ ਥੋੜਾ ਕਰਨੀ ਆ ਸਾਨੂੰ ਵੀ ਆਪਣੇ ਫਰਜ਼ੇ ਤੇ ਕਰਨੇ ਚਾਹੀਦੇ ਪਰ ਸਰਕਾਰ ਨੂੰ ਸਖਤ ਕਾਨੂੰਨ ਲਿਆਉਣਾ ਚਾਹੀਦਾ ਵਿਸ਼ੇਸ਼ ਕਾਨੂੰਨ ਸਿਰਫ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਉੱਤੇ ਜਿਹੜਾ ਕਾਨੂੰਨ ਦੇ ਵਿੱਚ ਸੋਧ ਕਰਨ ਦਾ ਹੱਕ ਹੈ ਉਹ ਕੇਂਦਰ ਸਰਕਾਰ ਦੇ ਕੋਲ ਹੈ ਪੰਜਾਬ ਸਰਕਾਰ ਇੱਕ ਰਿਕਮੈਂਡ ਕਰਕੇ ਜਿਹੜਾ ਕੇਂਦਰ ਨੂੰ ਭੇਜ ਸਕਦੀ ਹੈ ਪਹਿਲਾਂ ਵੀ ਦੋ ਵਾਰ ਇੱਕ ਵਾਰ 딸ੀਦਲ ਦੀ ਸਰਕਾਰ ਦੇ ਵੇਲੇ ਬਾਦਲ ਸਾਹਿਬ ਦੇ ਵੱਲੋਂ ਤੇ ਦੂਜੀ ਵਾਰ ਜਿਹੜਾ ਹੈ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਦੇ ਵੇਲੇ ਕੋਸ਼ਿਸ਼ ਕੀਤੀ ਗਈ ਲੇਕਿਨ ਸੈਂਟਰ ਜਿਹੜਾ ਉਹਨੂੰ ਕਿਤੇ ਨਾ ਕਿਤੇ ਰੋਕ ਦਿੰਦਾ ਹੈ ਉਹਦੇ ਬਾਰੇ ਕੀ ਦੇਖੋ ਰਾਜਪਾਲ ਸਾਹਿਬ ਅੱਜ ਆਏ ਇੱਥੇ ਇਹ ਪੰਜਾਬ ਨੂੰ ਵੀ ਰਿਪਰੈਜ਼ੈਂਟ ਕਰਦੇ ਸੈਂਟਰ ਤੋਂ ਹੀ ਨੇ ਔਰ ਉਹਨਾਂ ਦੇ ਨਾਲੇ ਗੱਲਬਾਤ ਹੋਈ ਆ ਮੈਨੂੰ ਲੱਗਦਾ ਕਿ ਸੈਂਟਰ ਨੂੰ ਵੀ ਇਹਦੇ ਵਿੱਚ ਸਗੋਂ ਪਹਿਲ ਕਦਮੀ ਕਰਨੀ ਚਾਹੀਦੀ ਜੀ ਕਿਉਂਕਿ ਸਿੱਖ ਜਿਹੜੇ ਆ ਇਸ ਦੇਸ਼ ਦੀ ਖੂਬਸੂਰਤੀ ਆ ਤੇ ਗੁਰੂ ਗ੍ਰੰਥ ਸਾਹਿਬ ਦੇ ਬਾਰੇ ਤੁਹਾਨੂੰ ਵੀ ਪਤਾ ਵੀ ਜੰਗ ਯੋਧ ਵੀ ਹੁੰਦੇ ਰਹਿ ਤੇ ਜਿੰਨੇ ਵੀ ਸਾਡੇ ਸਿੱਖ ਫੌਜੀ ਲੜਦੇ ਆ ਗੁਰੂ ਗ੍ਰੰਥ ਸਾਹਿਬ ਨੂੰ ਨਮਸਕਾਰ ਕਰਕੇ ਪਾਠ ਕਰਕੇ ਉਹ ਗੁਰੂ ਗ੍ਰੰਥ ਸਾਹਿਬ ਸਪਿਰਟ ਪੈਦਾ ਕਰਦਾ ਅਗਾਹਾਂ ਕੋਤਰਾ ਇਸ ਕਰਕੇ ਸਰਕਾਰ ਨੂੰ ਵੀ ਚਾਹੀਦਾ ਵੀ ਸਿੱਖਾਂ ਦੀਆਂ ਭਾਵਨਾਵਾਂ ਦੀ ਕਦਰ ਕਰਦੇ ਆ ਸੈਂਟਰ ਨੂੰ ਵੀ ਇਹ ਚਾਹੀਦਾ ਵੀ ਜੋ ਵੀ ਕਾਨੂੰਨ ਆ ਵਿਸ਼ੇਸ਼ ਕਾਨੂੰਨ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਸਬੰਧਤ ਉਹ ਬਣਦਾ ਵਾ ਕਿ ਸਭ ਨੂੰ ਮੰਨਣਾ ਚਾਹੀਦਾ ਜੇ ਅੱਜ ਦੀਆਂ ਸੋਧਾਂ ਦੇ ਵਿੱਚ ਕੁਝ ਵਿਸ਼ੇਸ਼ ਸਿੱਖ ਧਰਮ ਦੇ ਲਈ ਜਾਂ ਗੁਰੂ ਗ੍ਰੰਥ ਸਾਹਿਬ ਲਈ ਨਹੀਂ ਕੋਈ ਪ੍ਰੋਵੀਜ਼ਨ ਰੱਖੀ ਜਾਂਦੀ ਤਾਂ ਤੁਸੀਂ ਰਿਜੈਕਟ ਕਰੋਗੇ ਜਿਹੜੀਆਂ ਸੋਧ ਦੀ ਪਹਿਲਾਂ ਦੇਖਦੇ ਲੋਕ ਕੀ ਕਰਦੇ ਨੇ ਕਿਉਂਕਿ ਇਸ ਤਰ੍ਹਾਂ ਦਾ ਕੁਝ ਨਹੀਂ ਹੈ ਜੋ ਏਜੰਡਾ ਸਾਹਮਣੇ ਹੈ ਅਜੇ ਦੇਖੋ ਅਜੇ ਤਾਂ ਕੁਝ ਨਹੀਂ ਹਾਂ ਇੱਥੋਂ ਦਾ ਆਵਾਮ ਕੀ ਚਾਹੁੰਦਾ ਪਰ ਗੱਲ ਕਰੇ ਸਿੱਖਾਂ ਦੀ ਨਹੀਂ ਤੁਸੀਂ ਇੱਥੋਂ ਦੇ ਹਿੰਦੂ ਵੀਰਾਂ ਨੂੰ ਪੁੱਛ ਲਓ ਉਹ ਵੀ ਕਹਿਣਗੇ ਕਿਉਂਕਿ ਸਾਰੇ ਗੁਰੂ ਗ੍ਰੰਥ ਸਾਹਿਬ ਨੂੰ ਨਮਸਕਾਰ ਕਰਦੇ ਸਾਰੇ ਕਰਦੇ ਇੱਥੇ ਆਪਾਂ ਸਾਰੇ ਦਿਨ ਇਤਿਹਾਰ ਗੁਰੂ ਗ੍ਰੰਥ ਸਾਹਿਬ ਦੇ ਜਦੋਂ ਕੋਈ ਆਉਂਦਾ ਵਾ ਸਾਡਾ ਗੁਰਪੁਰਬ ਆਪਾਂ ਮਨਾਉਂਦੇ ਆ ਇਹ ਕਰਕੇ ਇਥੋਂ ਦਾ ਸਾਰਾ ਹੀ ਆਵਾਮ ਇਹ ਚਾਹੁੰਦਾ ਵੀ ਗੁਰੂ ਗ੍ਰੰਥ ਸਾਹਿਬ ਦੀ ਵਿਰਤੀ ਦੇ ਸਬੰਧ ਵਿੱਚ ਵਿਸ਼ੇਸ਼ ਕਾਨੂੰਨ ਬਣੇ ਤੇ ਆਵਾਮ ਦੀ ਜਿਹੜੀ ਆਵਾਜ਼ ਆ ਜਨਤਾ ਦੀ ਆਵਾਜ਼ ਆ ਰੱਬ ਦੀ ਆਵਾਜ਼ ਆ ਤੇ ਉਹ ਸਰਕਾਰਾਂ ਨੂੰ ਸੁਣਨੀ ਚਾਹੀਦੀ ਆ ਸਰਕਾਰਾਂ ਕਿਉਂਕਿ ਲੋਕਾਂ ਨੂੰ ਜਵਾਬ ਦੇਣ ਸਿੰਘ ਸਾਹਿਬ ਜਿਹੜਾ ਵਿਧਾਨ ਸਭਾ ਦੇ ਵਿੱਚ ਗਰੁੱਦੀ ਧਿਰ ਦੇ ਜਿਹੜੇ ਆਗੂ ਨੇ ਮਲੇ ਨੂੰ ਜਿਹੜੀਆਂ ਕਾਪੀਆਂ ਮਿਲੀਆਂ ਨੇ ਉਹਦੇ ਵਿੱਚ ਇਸ ਤਰ੍ਹਾਂ ਦਾ ਕੁਝ ਨਹੀਂ ਹੈ ਕਿ ਸਿੱਖ ਧਰਮ ਦੇ ਲਈ ਜਾਂ ਗੁਰੂ ਗ੍ਰੰਥ ਸਾਹਿਬ ਲਈ ਅਲੱਗ ਕਾਨੂੰਨ ਬਣਾਇਆ ਗਿਆ ਵੇ ਜੇ ਨਹੀਂ ਇਸ ਤਰ੍ਹਾਂ ਦਾ ਕੁਝ ਆਉਂਦਾ ਤਾਂ ਤੁਸੀਂ ਪਹਿਲਾਂ ਦੇਖ ਲੈਣਾ ਚਾਹੀਦਾ ਦੇਖ ਲੈਣਾ ਚਾਹੀਦਾ ਅਜੇ ਜਿੰਨਾ ਚਿਰ ਤੱਕ ਆਉਂਦੀ ਨਹੀਂ ਗੱਲ ਸਾਹਮਣੇ ਉਸ ਤੋਂ ਬਾਅਦ ਆਪਾਂ ਉਹਦੇ ਕੋਈ ਉਪਰਤੀ ਕਰਦੇ ਤੇ ਜਿਹੜੀ ਬਾਦ ਜੀ ਸੁਖਵੀਰ ਬਾਦਲ ਨੂੰ ਜਿਹੜਾ ਹੈ ਪਟਨਾ ਸਾਹਿਬ ਤੋਂ ਜਿਹੜਾ ਉਹ ਸਿਗਰ ਉਹ ਹੋ ਜਾਊਗਾ ਉਜਾ ਸੌਟ ਆਊਟ ਹੋ ਦੇ ਬਿਲਕੁਲ ਪਰ ਲੱਗਦਾ ਕਿ ਸਪੈਸ਼ਲ ਮੰਗ ਵੀ ਅਕਾਲ ਤਖਤ ਸਾਹਿਬ ਤੋਂ ਇਸ ਤਰ੍ਹਾਂ ਦਾ ਕੋਈ ਹੁਕਮਨਾਮਾ ਜਿਹੜਾ ਸਿਰਫ ਤੇ ਸਿਰਫ ਅਕਾਲ ਤਖਤ ਸਾਹਿਬ ਤੋਂ ਜਾਰੀ ਹੋ ਸਕਦਾ ਮੈਂ 500% ਕਹਿਣਾ ਨਹੀਂ ਸਾਰੇ ਤਖਤ ਸਤਿਕਾਰ ਜੋਗਾ ਪੰਜ ਦੇ ਪੰਜ ਹੀ ਸਰਵੋਤਮ ਸ੍ਰੀ ਅਕਾਲ ਤਖਤ ਸਾਹਿਬ ਪਰ ਸਾਰੇ ਤਖਤ ਗੁਰੂ ਦੇ ਹਨ ਨਹੀਂ ਕਲੈਰਟੀ ਨਹੀਂ ਹੋ ਰਹੀ ਵੀ ਹੁਕਮਨਾਮਾ ਜਾਰੀ ਸਿਰਫ ਤੇ ਸਿਰਫ ਉਹ ਸ੍ਰੀ ਅਕਾਲ ਤਖਤ ਸਾਹਿਬ ਜਿਹੜੇ ਲੋਕਲ ਮਸਲੇ ਸਥਾਨਕ ਜੀ ਉਹ ਹਰ ਤੱਕਤ ਆਪਣੇ ਸਥਾਨਕ ਮਸਲੇ ਦੇਖ ਸਕਦਾ ਜੀ ਕੋਈ ਗੱਲ ਨਹੀਂ ਸਥਾਨਕ ਮਸਲੇ ਦੇਖ ਸਕਦਾ ਇਹ ਸੁਖਵੀਰਪਾਲ ਦਾ ਸਥਾਨਕ ਹੈ ਮਸਲਾ ਜਾਂ ਤੁਹਾਨੂੰ ਲੱਗਦਾ ਕ ਦੇਖੋ ਗੱਲ ਜਿਹੜੀ ਸੁਖਬੀਰ ਬਾਦਲ ਵਾਲੀ ਜਾਂ ਹੋਰ ਗੱਲਾਂ ਚੱਲ ਰਹੀਆਂ ਹਨ ਔਰ ਮੈਨੂੰ 500% ਯਕੀਨ ਆ ਆਪਾਂ ਸੱਚੇ ਪਾਤਸ਼ਾਹ ਦੇ ਘਰੇ ਬੈਠੇ ਆਂ ਸਭ ਕੁਝ ਠੀਕ ਹੋ ਜਾਣਾ ਔਰ ਬਹੁਤ ਜਲਦੀ ਹੋ ਠੀਕ ਸੰਗਤ ਜੀਆ ਗੁਰੂ ਦੀ ਬਖਸ਼ਿਸ਼ ਆ ਨਾ ਆਪਣੇ ਤੇ ਵੀ ਹਰੇਕ ਨੂੰ ਤਲਾਵੇ ਚਲਾਓ ਉਹ ਤਖਤ ਸਾਡਾ ਹੀ ਆ ਉਹ ਸਿੰਘ ਵੀ ਉੱਥੇ ਸਾਡਾ ਹੀ ਆ ਸਾਰੀਆਂ ਸੰਪਰਦਾਵਾਂ ਸਿੱਖਾਂ ਦੀਆਂ ਹੀ ਆ ਇੱਥੇ ਆਈਂ ਸਾਰੇ ਆਪਸ ਦੇ ਵਿੱਚ ਗੁਰਸਿੱਖਾਂ ਇੱਕੋ ਪਿਆਰ ਗੁਰਮੇਤਾ ਪੁੱਤਾਂ ਭਾਈਆਂ ਅਹੀਂ ਆਪਸੇ ਗੁਰ ਪਾਈਆਂ ਤਾਂ ਕੋਈ ਗੱਲ ਹੀ ਨਹੀਂ ਐ ਫਿਰ ਕਿਹੜੀ ਗੱਲ ਐ ਛੋਟੀਆਂ ਗੱਲਾਂ ਜਿਹੜੀਆਂ ਤੁਸੀਂ ਸਿੰਘ ਸਾਹਿਬ ਜਿੱਦਾਂ ਗੱਲਾਂ ਕਰਿੱਤੇ ਆ ਕਿ ਇਹ ਤੇ ਗੱਲ ਗਈ ਐ ਵੀ ਆਪਸੇ ਮਤ ਪੇਹਦਾ ਥਾਰੇ ਕੋਈ ਕੁਝ ਨਹੀਂ ਹੈਗਾ ਜਿੱਦਾਂ